ਪੁਰਾਤਨ ਗ੍ਰੰਥਾਂ ਦੇ ਵਿੱਚ ਇਹ ਉਲੇਖ ਆਉਂਦਾ ਹੈ ਕਿ ਕਲਯੁਗ ਦਾ ਪ੍ਰਭਾਵ ਜਦ ਸਿਖਰਾਂ ਤੇ ਜਾਵੇਗਾ, ਕਲਯੁਗ ਵਧੇਗਾ, ਉਦੋਂ ਤੀਰਥ, ਉਹਨਾਂ ਦੇ ਅਭਿਮਾਨੀ ਦੇਵਤੇ ਅਤੇ ਤੀਰਥਾਂ ਦਾ ਪ੍ਰਤਾਪ ਜਿਹੜਾ ਇਸ ਧਰਤੀ ਤੋਂ ਪ੍ਰਸਥਾਨ ਕਰ ਜਾਏਗਾ, ਸੰਸਾਰ ਤੋਂ ਪ੍ਰਸਥਾਨ ਕਰਨ ਲੱਗ ਜਾਏਗਾ। ਸਾਧੂ ਮਹਾਂਪੁਰਸ਼ ਰੱਬ ਦੇ ਪਿਆਰੇ, ਬੰਦਗੀ ਕਰਨ ਵਾਲੇ, ਤਪ ਕਰਨ ਵਾਲੇ, ਉਸ ਇੱਕ ਦੇ ਪ੍ਰੇਮ ਦੇ ਵਿੱਚ ਲੀਨ ਹੋਣ ਵਾਲੇ, ਉਹ ਵੀ ਤੀਰਥ ਦੇ ਸਮਾਨ ਹੀ ਹਨ, ਉਹ ਵੀ ਤੀਰਥ ਦਾ ਸਰੂਪ ਹੀ ਹਨ, ਜਿਹੜੇ ਘਰ ਘਰ ਜਾ ਕਰਕੇ ਤਾਰਦੇ ਹਨ। ਜਿਹੜਾ ਕਿ ਧਰਤੀ ਤੇ ਬਣਿਆ ਤੀਰਥ ਹੈ, ਤਪ ਸਥਾਨ ਹੈ, ਉਹ ਇੱਕ ਜਗ੍ਹਾ ਤੱਕ ਸੀਮਿਤ ਹੈ, ਪਰ ਜਿਹੜਾ ਸਾਧੂ ਹੈ ਉਹ ਐਸਾ ਤੀਰਥ ਹੈ ਜਿਹੜਾ ਘਰ ਘਰ ਜਾ ਕੇ, ਨਗਰ ਨਗਰ ਜਾ ਕੇ, ਦੇਸ਼ਾਂ ਵਿਦੇਸ਼ਾਂ ਜਾ ਕਰਕੇ ਜੀਵਾਂ ਨੂੰ ਆਪਣੇ ਉਪਦੇਸ਼ ਨਾਲ ਨਿਹਾਲ ਕਰਕੇ ਉਹਨਾਂ ਨੂੰ ਤਾਰਦਾ, ਆਪਣੀ ਕਿਰਪਾ ਦੇ ਨਾਲ ਤਾਰਦਾ ਹੈ। ਐਸੇ ਸਾਧੂ ਮਹਾਂਪੁਰਸ਼ਾਂ ਦਾ ਸੰਸਾਰ ਤੋਂ ਜਾਣਾ ਵੀ ਇੱਕ ਵੱਡੇ ਤੀਰਥ ਦਾ ਚਲੇ ਜਾਣਾ ਹੈ। ਪਿਛਲੇ ਦਿਨੀਂ ਐਸਾ ਹੀ ਇੱਕ ਵੱਡਾ ਤੀਰਥ ਇਸ ਸੰਸਾਰ ਤੋਂ ਪ੍ਰਸਥਾਨ ਕਰ ਗਏ। ਆਪਾਂ ਸਾਰੇ ਜਾਣਦੇ ਹਾਂ ਸ੍ਰੀਮਾਨ Sant Baba Baljinder Singh Ji Rara Sahib Wale ਮਹਾਂਪੁਰਸ਼, ਜੋ ਪਿਛਲੀ 25 ਅਗਸਤ 2025 ਨੂੰ ਆਪਣਾ ਸਰੀਰ ਤਿਆਗ ਕਰਕੇ ਸੰਗੀਆਂ ਨੂੰ, ਸੰਗਤਾਂ ਨੂੰ, ਪ੍ਰੇਮੀਆਂ ਨੂੰ ਸਦੀਵੀ ਵਿਛੋੜਾ ਦੇ ਗਏ ਹਨ। ਉਹਨਾਂ ਨੂੰ ਤੀਰਥ ਕਿਉਂ ਕਿਹਾ? ਉਹ ਤੀਰਥ ਦੇ ਸਮਾਨ ਕਿਵੇਂ ਹਨ? ਮਹਾਂਪੁਰਸ਼ਾਂ ਦੇ ਮੁੱਢਲੇ ਜੀਵਨ ਵੱਲ ਜੇ ਆਪਾਂ ਥੋੜ੍ਹੀ ਜਿਹੀ ਝਾਤ ਮਾਰੀਏ, ਮਹਾਂਪੁਰਸ਼ਾਂ ਦਾ ਜਨਮ ਜਿਹੜਾ ਹੈ ਉਹ 15 ਜੁਲਾਈ 1962 ਈਸਵੀ ਪਿੰਡ ਮਕਸੂਦੜਾ, ਜ਼ਿਲ੍ਹਾ ਲੁਧਿਆਣਾ। ਮਹਾਂਪੁਰਸ਼ਾਂ ਦੇ ਪਿਤਾ ਸਰਦਾਰ ਉਜਾਗਰ ਸਿੰਘ ਜੀ ਅਤੇ ਮਾਤਾ ਗੁਰਦੇਵ ਕੌਰ ਜੀ, ਉਹਨਾਂ ਦੇ ਘਰ ਵਿਖੇ ਹੁੰਦਾ ਹੈ। ਜਿਹੜੀ ਪਹਿਲੀ ਪੜ੍ਹਾਈ ਹੈ 8ਵੀਂ ਤੱਕ, ਉਹ ਪਿੰਡ ਦੇ ਸਕੂਲ ਵਿੱਚ ਹੀ ਕੀਤੀ ਜਾਂਦੀ ਹੈ। 10ਵੀਂ ਤੱਕ ਦੀ ਜਿਹੜੀ ਪੜ੍ਹਾਈ ਹੈ ਪਿੰਡ ਘੁਡਾਣੀ ਕਲਾਂ। ਪਰਿਵਾਰ ਪਹਿਲਾਂ ਹੀ rarasahib ਵਿਖੇ ਵੱਡੇ ਮਹਾਂਪੁਰਸ਼ Sant Baba Ishar Singh ji, Sant Baba Kishan Singh ji ਮਹਾਂਪੁਰਸ਼ਾਂ ਦਾ ਸੰਗੀ ਸੀ। ਦੀਵਾਨਾਂ ਵਿੱਚ ਹਾਜ਼ਰੀਆਂ ਭਰਨੀਆਂ, ਸਥਾਨ 'ਤੇ ਹਾਜ਼ਰੀਆਂ ਭਰਨੀਆਂ, ਸੇਵਾਵਾਂ ਕਰਨੀਆਂ। 10ਵੀਂ ਦੀ ਪੜ੍ਹਾਈ ਪੂਰੀ ਕਰਕੇ ਮਹਾਂਪੁਰਸ਼ ਬਾਬਾ ਬਲਜਿੰਦਰ ਸਿੰਘ ਜੀ ਬਚਪਨ ਵਿੱਚ ਹੀ rarasahib ਵਿਖੇ ਛੋਟੇ ਮਹਾਰਾਜ ਜੀ ਦੀ ਸ਼ਰਨ ਵਿੱਚ ਆਏ ਤੇ ਸੇਵਾ ਲਈ ਬੇਨਤੀ ਕੀਤੀ। ਛੋਟੇ ਮਹਾਰਾਜ ਜੀ ਨੇ ਆਗਿਆ ਕੀਤੀ ਕਿ ਪਹਿਲਾਂ BA ਦੀ ਪੜ੍ਹਾਈ ਕਰ ਲਈ ਜਾਵੇ। ਮਹਾਂਪੁਰਸ਼ਾਂ ਨੇ ਫਿਰ ਉੱਥੇ ਹੀ ਕਰਮਸਰ rarasahib ਗੌਰਮੈਂਟ ਕਾਲਜ ਦੇ ਵਿੱਚ BA ਦੀ ਪੜ੍ਹਾਈ ਕੀਤੀ। ਫਿਰ ਬਾਅਦ 'ਚ ਲੁਧਿਆਣੇ ਇਕਨੋਮਿਕਸ ਦੀ MA ਕੀਤੀ ਤੇ ਸਾਲ ਪਿੱਛੋਂ ਹੀ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਆ ਗਏ। ਉੱਥੇ ਰਹਿ ਕਰਕੇ ਗੁਰਬਾਣੀ ਦੀ ਸੰਥਿਆ, ਗੁਰੂ ਚਰਨਾਂ ਦੀ ਸੇਵਾ, ਮਹਾਂਪੁਰਸ਼ਾਂ ਦੀ ਸੇਵਾ ਵਿੱਚ ਸਿਰਫ ਗੁਰਬਾਣੀ ਦੀ ਸੰਥਿਆ ਨਹੀਂ, ਗੁਰ ਇਤਿਹਾਸ ਦੀ ਤੇ ਹੋਰ ਵੱਡੇ ਗ੍ਰੰਥਾਂ ਦੀ ਸੰਥਿਆ ਲਿੱਤੀ ਅਤੇ ਬਾਅਦ ਵਿੱਚ ਜਥੇਦਾਰ ਬਾਬਾ ਮਹਿੰਦਰ ਸਿੰਘ ਜੀ ਉਹਨਾਂ ਦੇ ਨਾਲ 86 ਦੇ ਵਿੱਚ ਲੰਡਨ ਵੀ ਗਏ ਜਥੇ ਦੇ ਵਿੱਚ ਰਹਿ ਕਰਕੇ। 87 ਵਿੱਚ ਜਦ ਮਹਾਂਪੁਰਸ਼ ਜਿਹੜੇ ਹਨ ਸਰੀਰ ਕਰਕੇ ਦੀਵਾਨ ਲਾਉਣ ਵਿੱਚ ਅਸਮਰਥ ਹੁੰਦੇ ਹਨ ਤੇ ਮਹਾਂਪੁਰਸ਼ਾਂ ਨੇ ਜਿਹੜੀ ਕੀਰਤਨ ਦੀ ਦੀਵਾਨ ਦੀ ਸੇਵਾ ਹੈ, ਅੰਮ੍ਰਿਤ ਸੰਚਾਰ ਦੀ ਸੇਵਾਵਾਂ ਦੇ ਵਿੱਚ ਬਾਬਾ ਬਲਜਿੰਦਰ ਸਿੰਘ ਜੀ ਨੂੰ ਅੱਗੇ ਕੀਤਾ। ਸਮਾਂ ਨਿਕਲਿਆ, ਸ੍ਰੀਮਾਨ ਸੰਤ ਬਾਬਾ ਤੇਜਾ ਸਿੰਘ ਜੀ ਜਦ ਸਰੀਰ ਕਰਕੇ ਵਿਛੋੜਾ ਦੇ ਜਾਂਦੇ ਹਨ, ਉਹ ਤੋਂ ਬਾਅਦ 2014 ਦੇ ਵਿੱਚ ਮਹਾਂਪੁਰਸ਼ ਬਾਬਾ ਬਲਜਿੰਦਰ ਸਿੰਘ ਜੀ ਨੂੰ ਰਾੜਾ ਸਾਹਿਬ ਸੰਪਰਦਾ ਦੇ ਮੁਖੀ ਵਜੋਂ ਦਸਤਾਰਬੰਦੀ ਹੁੰਦੀ ਹੈ। ਪਰ ਉਹਨਾਂ ਨੇ ਇੱਕ ਮੁਖੀ ਵਜੋਂ ਹੀ ਨਹੀਂ, ਇੱਕ ਸੇਵਾਦਾਰ ਹੋਣ ਵਜੋਂ ਹੀ ਸੇਵਾ ਨਿਭਾਈ। ਤੇ ਜਿਹੜੀ ਉਹਨਾਂ ਦੀ ਗੱਲ ਆਪਾਂ ਇਸ ਬਰਸੀ ਦੌਰਾਨ ਜਿਹੜੀ ਉਹਨਾਂ ਨੇ ਗੱਲ ਕਹੀ ਕਿ ਮੈਂ ਮੁਖੀ ਨਹੀਂ, ਸੇਵਾਦਾਰ ਹੀ, ਮੈਨੂੰ ਸੇਵਾਦਾਰ ਹੀ ਕਿਹਾ ਜਾਵੇ, ਮੁਖੀ ਬਾਰ-ਬਾਰ ਨਾ ਕਿਹਾ ਜਾਵੇ। ਸੱਚਮੁੱਚ ਹੀ ਉਹਨਾਂ ਨੇ ਇੱਕ ਸੇਵਾਦਾਰ ਬਣ ਕੇ ਸੰਪਰਦਾ ਦੀ, ਸੰਗਤਾਂ ਦੀ, ਇੱਥੋਂ ਤੱਕ ਹੀ ਨਹੀਂ ਪੂਰੀ ਕੌਮ ਦੀ ਸੇਵਾ ਕੀਤੀ। ਰਾੜਾ ਸਾਹਿਬ ਸਥਾਨ ਨੂੰ ਤਰੱਕੀਸ਼ੀਲ ਕੀਤਾ, ਲੰਗਰ ਹਾਲ ਬਣਵਾਏ ਸੰਗਤਾਂ ਦੀ ਸਹੂਲਤ ਵਾਸਤੇ, ਹੋਰ ਕਮਰੇ, ਹੋਰ ਆਦਿ ਤਰੱਕੀਸ਼ੀਲ ਕਾਰਜ ਕੀਤੇ। ਤੇ ਉਹਨਾਂ ਨੇ ਦੇਖਿਆ ਕਿ ਅਜੋਕੇ ਸਮੇਂ ਦੇ ਅੰਦਰ ਜਿਹੜਾ ਪ੍ਰਚਾਰ ਹੈ ਉਹ ਆਪਾਂ ਦੇਖਦੇ ਹਾਂ ਕਿ ਗ੍ਰੰਥਾਂ ਦੇ ਪਾਸੋਂ, ਕਿਤਾਬਾਂ ਦੇ ਪਾਸੋਂ ਲੋਕ ਦੂਰ ਹੁੰਦੇ ਜਾਂਦੇ ਹਨ। ਉਹਨਾਂ ਨੇ ਦੇਖਿਆ ਕਿ ਅਜੋਕੇ ਯੁੱਗ ਦੇ ਵਿੱਚ ਹਰੇਕ ਸਹੂਲਤ ਅਸੀਂ ਮੋਬਾਈਲ ਦੇ ਵਿੱਚ ਹੀ ਭਾਲਦੇ ਹਾਂ। ਤੇ ਉਹਨਾਂ ਨੇ ਇੱਕ ਵੱਡੇ ਵਰਦਾਨ ਦੇ ਰੂਪ ਦੇ ਵਿੱਚ ਜੋ ਸਿੱਧ ਹੋਈ ਐਪ ਵਿਦਵਾਨਾਂ ਦੇ ਵਾਸਤੇ, ਪ੍ਰਚਾਰਕਾਂ ਦੇ ਵਾਸਤੇ, ਹੋਰ ਸੰਗਤਾਂ ਦੇ ਵਾਸਤੇ ਜੋ ਗੁਰ ਇਤਿਹਾਸ ਦੇ ਨਾਲ ਪ੍ਰੇਮ ਰੱਖਦੀਆਂ ਹਨ, ਗੁਰਬਾਣੀ ਦੇ ਨਾਲ ਪ੍ਰੇਮ ਰੱਖਦੀਆਂ ਹਨ, ਈਸਰ ਮਾਈਕਰੋਮੀਡੀਆ ਐਪ ਜੋ ਹੈ ਮਹਾਂਪੁਰਸ਼ਾਂ ਨੇ ਤਿਆਰ ਕਰਵਾਈ। ਇੱਕ ਵੱਡਾ ਕਾਰਜ ਪੰਥ ਦੀ ਸੇਵਾ ਵਿੱਚ ਕੀਤਾ। ਇਸ ਐਪ ਦੇ ਅੰਦਰ ਇਕੱਲੀ ਗੁਰਬਾਣੀ ਹੀ ਨਹੀਂ, ਗੁਰ ਇਤਿਹਾਸ ਦੇ ਵੱਡੇ ਗ੍ਰੰਥ ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ, ਗੁਰਬਿਲਾਸ ਪਾਤਸ਼ਾਹੀ ਛੇਵੀਂ, ਦਸਵੀਂ ਅਤੇ ਹੋਰ ਵੱਡੇ ਅਮੁੱਲ ਗ੍ਰੰਥਾਂ ਦੀ ਅਰਥਾਵਲੀ ਅਰਥਾਂ ਸਮੇਤ ਉਹਨਾਂ ਨੇ ਇਸ ਐਪ ਦੇ ਵਿੱਚ ਸ਼ਾਮਿਲ ਕੀਤੇ। ਗੁਰਬਾਣੀ ਦੇ ਅਰਥ, ਸ੍ਰੀ ਦਸਮ ਗ੍ਰੰਥ ਸਾਹਿਬ ਦੇ ਅਰਥ, ਹੋਰ ਭਾਈ ਗੁਰਦਾਸ ਜੀ ਦੀ ਵਾਰਾਂ, ਭਾਈ ਨੰਦ ਲਾਲ ਜੀ ਅਤੇ ਮਹਾਨ ਕੋਸ਼ ਭਾਈ ਕਾਹਨ ਸਿੰਘ ਨਾਭਾ, ਭਾਈ ਵੀਰ ਸਿੰਘ ਜੀ ਦੇ ਗੁਰਬਾਣੀ ਦੇ ਅਰਥ, ਹੋਰ ਵੱਡੇ ਗ੍ਰੰਥ ਇਸ ਐਪ ਦੇ ਵਿੱਚ ਸ਼ਾਮਿਲ ਕੀਤੇ।
ਜੋ ਉਹਨਾਂ ਨੇ ਪੰਥ ਦੀ ਸੇਵਾ ਵਿੱਚ ਇਹ ਐਪ ਜਾਰੀ ਕੀਤੀ, ਜਿਹਤੋਂ ਆਉਣ ਵਾਲੇ ਸਮੇਂ ਦੇ ਅੰਦਰ ਸਭ ਨੇ ਲਾਹਾ ਲੈ ਕਰਕੇ ਤਰਨਾ ਹੈ ਤੇ ਤਰ ਵੀ ਰਹੇ ਨੇ। ਮਹਾਂਪੁਰਸ਼ਾਂ ਨੇ ਸਰੀਰ ਦੇ ਹੁੰਦਿਆਂ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕਰਕੇ ਪ੍ਰਚਾਰ ਕੀਤਾ, ਗੁਰਬਾਣੀ ਦੇ ਨਾਲ ਸੰਗਤਾਂ ਨੂੰ ਜੋੜਿਆ, ਬਾਣੀ ਬਾਣੇ ਦੇ ਨਾਲ ਜੋੜਿਆ, ਗੁਰੂ ਨਾਨਕ ਦੇ ਦਰ ਘਰ ਦੇ ਨਾਲ ਜੋੜਿਆ। ਹਰਜਸ ਕੀਰਤਨ ਦੀ ਧੁਨਾਂ ਦੇ ਨਾਲ ਨਦਰੋ ਨਦਰ ਨਿਹਾਲ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਕੀਤਾ। ਮਹਾਂਪੁਰਸ਼ਾਂ ਦੇ, ਵੱਡੇ ਮਹਾਂਪੁਰਸ਼ਾਂ ਦੇ ਦੀਵਾਨ, ਮਹਾਂਪੁਰਸ਼ ਬਾਬਾ ਬਲਜਿੰਦਰ ਸਿੰਘ ਜੀ ਦੇ ਦੀਵਾਨ ਅੱਜ ਵੀ YouTube ਤੇ ਪਏ ਹਨ, ਜਿੱਥੇ ਉਹ ਪਹਿਲਾਂ ਨਿਹਾਲ ਕਰਦੇ ਸਨ ਹਰਜਸ ਕੀਰਤਨ ਦੇ ਨਾਲ, ਤੇ ਆਉਣ ਵਾਲੇ ਸਮੇਂ ਵਿੱਚ ਵੀ ਸਰੀਰ ਦੇ ਜਾਣ ਤੋਂ ਬਾਅਦ ਵੀ ਉਹ ਨਿਹਾਲ ਕਰਨਗੇ ਤੇ ਕਰ ਰਹੇ ਹਨ। ਬੇਅੰਤਾਂ ਨੇ ਤਰ ਜਾਣਾ ਹੈ ਤੇ ਬੇਅੰਤ ਤਰ ਚੁੱਕੇ ਹਨ। ਐਸੇ ਮਹਾਂਪੁਰਸ਼ ਵਿਰਲੇ ਹੀ ਸੰਸਾਰ ਉੱਤੇ ਆਉਂਦੇ ਹਨ। ਤਾਂ ਆਪਾਂ ਦੇਖ ਰਹੇ ਜਿਸ ਤਰ੍ਹਾਂ ਕਲਯੁਗ ਦਾ ਪ੍ਰਭਾਵ ਵਧੀ ਜਾਂਦਾ ਹੈ, ਅਗਿਆਨਤਾ, ਵਿਕਾਰਤਾ, ਪਾਪ, ਔਗਣ ਜਿਸ ਤਰ੍ਹਾਂ ਇਸ ਸੰਸਾਰ ਉੱਤੇ ਵਧੀ ਜਾਂਦੇ ਹਨ, ਤੇ ਐਸੇ ਭਿਆਨਕ ਸਮੇਂ ਦੇ ਵਿੱਚ ਮਹਾਂਪੁਰਸ਼ਾਂ ਦਾ ਚਲੇ ਜਾਣਾ ਇੱਕ ਵੱਡੇ ਤੀਰਥ, ਤੀਰਥਾਂ ਤੇ ਜਾ ਕੇ ਜਿੱਥੇ ਸਾਡੇ ਪਾਪਾਂ ਦਾ ਨਿਵਾਰਨ ਹੁੰਦਾ, ਔਗਣਾਂ ਦਾ ਨਿਵਾਰਨ ਹੁੰਦਾ ਹੈ ਤੇ ਅਸੀਂ ਪੁੰਨਾਂ ਵੱਲ ਲੱਗਦੇ ਹਾਂ, ਐਸੇ ਤੀਰਥ ਦਾ ਚਲੇ ਜਾਣਾ, ਇਹ ਸਮਝੋ ਕਿ ਕੋਈ ਐਸਾ ਤੀਰਥ ਚਲੇ ਗਿਆ ਜਿੱਥੇ ਸਾਡੇ ਪਾਪ ਖਤਮ ਹੁੰਦੇ ਸਨ, ਜਿਹਨੂੰ ਦੇਖ ਕਰਕੇ, ਜਿਹਨੂੰ ਸੁਣ ਕਰਕੇ, ਜਿੱਥੋਂ ਆਈ ਧੁਨੀ ਤੋਂ ਸਾਡੇ ਕਰਨ ਪਵਿੱਤਰ ਹੁੰਦੇ ਸਨ, ਜਿੱਥੇ ਨਤਮਸਤਕ ਹੋਣ ਦੇ ਨਾਲ ਸਾਡੇ ਪਾਪ ਔਗਣ ਮਨ ਦੇ ਵਿਕਾਰ ਦੂਰ ਹੁੰਦੇ ਸਨ, ਐਸਾ ਤੀਰਥ ਸਾਡੇ ਪਾਸੋਂ ਖੁੱਸ ਗਿਆ। ਸਤਿਗੁਰ ਅੱਗੇ ਇਹੀ ਬੇਨਤੀ ਹੈ ਕਿ ਐਸੇ ਮਹਾਂਪੁਰਸ਼ ਜਿਨ੍ਹਾਂ ਨੇ ਕਹਿ ਲਓ ਪੂਰਾ ਜੀਵਨ ਭਰ ਹੀ ਰਹਿ ਕਰਕੇ ਜਿੱਥੇ ਆਪ ਵੱਡਿਆਂ ਦਾ, ਵੱਡੇ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਲਿਆ, ਗੁਰੂ ਸਾਹਿਬ ਦੇ ਚਰਨਾਂ ਦੀ ਸੇਵਾ ਵਿੱਚ, ਪੰਥ ਦੀ ਕੌਮ ਦੀ ਸੇਵਾ ਦੇ ਵਿੱਚ ਆਪਣਾ ਸਾਰਾ ਜੀਵਨ ਲੰਘਾ ਦਿੱਤਾ, ਐਸੇ ਮਹਾਂਪੁਰਸ਼ ਸਾਡੇ ਵਰਗੇ ਪਾਪੀਆਂ ਨੂੰ ਤਾਰਨ ਦੇ ਲਈ ਸਦਾ ਹੀ ਆਉਂਦੇ ਰਹਿਣ ਤੇ ਆਪਣੀ ਕਿਰਪਾ ਦੇ ਨਾਲ ਸੰਗਤਾਂ ਨੂੰ, ਇਸ ਦੁਨੀਆ ਨੂੰ ਨਿਹਾਲ ਕਰਕੇ, ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ ਦੇ। ਮਹਾਂਵਾਕਾਂ ਅਨੁਸਾਰ ਆਪ ਤੇ ਉਹ ਤਰੇ ਹੀ ਹਨ ਤੇ ਹੋਰ ਸੰਸਾਰ ਨੂੰ ਵੀ ਤਾਰ ਕਰਕੇ ਜਨਮ ਮਰਨ ਦੇ ਗੇੜ ਤੋਂ ਪਰੇ ਕਰਕੇ ਉਸ ਪਰਮੇਸ਼ਰ ਦੇ ਨਾਲ ਜੋੜਨ। ਸੋ ਉਹਨਾਂ ਦਾ ਜਾਣ ਦਾ ਦੁੱਖ ਸਿਰਫ ਸੰਪਰਦਾ ਨੂੰ ਹੀ ਨਹੀਂ, ਆਮ ਸੰਗਤਾਂ ਨੂੰ ਹੀ ਕਹਿ ਲਓ ਕਿ ਪੰਥ ਨੂੰ ਹੀ ਵੱਡਾ ਘਾਟਾ ਪਿਆ ਹੈ ਐਸੇ ਮਹਾਂਪੁਰਸ਼ਾਂ ਦੇ ਜਾਣ ਦਾ। ਸੋ ਉਹਨਾਂ ਮਹਾਂਪੁਰਸ਼ਾਂ ਦੇ ਪਾਵਨ ਚਰਨਾਂ ਕਮਲਾਂ ਵਿੱਚ ਸਦਾ ਹੀ ਕੋਟਾਨ ਕੋਟਾਨ ਨਮਸਕਾਰ ਹੈ, ਕਿਉਂਕਿ ਉਹ ਮਹਾਂਪੁਰਸ਼ ਵੈਸੇ ਤੇ ਜਨਮ ਮਰਨ ਦੁਹੁ ਹੋਮੈ ਨਾਹੀ ਜਨ ਪਰਉਪਕਾਰੀ ਆਏ। ਉਹ ਜਨਮ ਮਰਨ ਦੇ ਗੇੜ ਵਿੱਚ ਨਹੀਂ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਉਹਨਾਂ ਦੀ ਸਿੱਖਿਆਵਾਂ, ਉਹਨਾਂ ਦੇ ਬੋਲ, ਉਹਨਾਂ ਦੇ ਤਪ ਸਥਾਨ ਸਦਾ ਹੀ ਸੰਸਾਰ ਦਾ ਕਲਿਆਣ ਕਰਦੇ ਸਨ ਤੇ ਕਰਦੇ ਅੱਗੇ ਰਹਿਣਗੇ। ਐਸੇ ਮਹਾਂਪੁਰਸ਼ਾਂ ਦੇ ਪਾਵਨ ਚਰਨਾਂ ਕਮਲਾਂ ਵਿੱਚ ਕੋਟਾਨ ਕੋਟਾਨ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।